ਦਾ ਜਿਹੜਾ ਅੱਜ ਦਾ ਟੂਰ ਹੈਗਾ ਜੀ, ਹੁਣ ਆਪਾਂ ਚੱਲੇ ਹਾਂ ਹੜਿੰਬਾ ਮੰਦਰ। ਹੜਿੰਬਾ ਮੰਦਰ ਇਹ ਇਸ ਦੀ ਕੁਲ ਦੇਵੀ ਦਾ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ। ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ ਇਹਦੀ ਸਾਰੀ ਹਿਸਟਰੀ। ਪਾਰਕਿੰਗ ਵਾਲੇ ਇੱਥੇ 100 ਰੁਪੀਸ ਲੈਂਦੇ ਹੈਗੇ ਆ। ਆਹ ਇੱਦਾਂ ਦੀ ਐਕਟੀਵਿਟੀਜ਼ ਹੈਗੀਆਂ ਨੇ, ਯਾਕ ਦੇ ਉੱਤੇ ਬੈਠ ਕੇ ਫੋਟੋ ਕਰਾਉਂਦੇ ਹੈਗੇ ਆ ਲੋਕ, ਹਨਾ। ਤੇ ਪਾਰਕਿੰਗ ਦਾ ਇੱਥੇ
गुड़िया को ड्रेस बनाओ।
100 ਰੁਪੀਸ ਲੈਂਦੇ ਆ।
रुपए का प्रसाद पूरा लेना है, टीका ये 20 का होगा मैम।
ਟੂਰਿਸਟ ਆ ਰਹੇ ਆ ਇੱਧਰ।
Aunty aunty aunty.
ਦੰਦੀਆਂ ਭੱਜ ਲੈ, ਭੱਜ ਲੈ, ਭੱਜ ਲੈ। ਇਹਦਾ ਕਾਫੀ ਅੱਛਾ ਪੁਰਾਣਾ ਇਤਿਹਾਸ ਹੈ। ਜਦੋਂ ਇੱਥੇ ਸੀਜ਼ਨ ਹੁੰਦਾ ਹੈਗਾ ਤਾਂ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਤੁਸੀਂ ਮੰਦਿਰ ਦੇ ਅੰਦਰ ਜਾਣ ਲੱਗੇ ਬਹੁਤ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਹਨ। ਪਿਛਲੇ ਸਾਲ ਅਸੀਂ ਆਏ ਸੀਗੇ ਤਾਂ ਫੁੱਲ ਆਫ ਸੀਜ਼ਨ ਸੀਗਾ। ਫੁੱਲ ਆਫ ਸੀਜ਼ਨ ਦੇ ਹੋਣ ਦੇ ਅਕੋਰਡਿੰਗ ਇੱਥੋਂ ਸਟਾਰਟ ਹੋ ਕੇ ਲਾਈਨ ਘੁੰਮ ਘੁੰਮ ਕੇ ਉੱਪਰ ਦੀ ਆ ਪੌੜੀਆਂ ਦੇ ਉੱਤੋਂ ਦੀ ਪੂਰਾ ਸਰਕਲ ਬਣਿਆ ਹੋਇਆ ਸੀ, ਫੇਰ ਕਿਤੇ ਜਾ ਕੇ ਅੰਦਰ ਐਂਟਰੀ ਮਿਲਦੀ ਸੀ, ਅਦਰਵਾਈਜ਼ ਐਂਟਰੀ ਨਹੀਂ ਮਿਲਦੀ ਸੀ। ਕੰਪੈਲ ਕਰਦੇ ਹੈਗੇ ਆ। ਆਹ ਤਾਂ ਥੋੜ੍ਹਾ ਜਿਹਾ ਰੱਜਿਆ ਹੋਇਆ ਰੈਬਿਟ ਹੈ, ਜ਼ਿਆਦਾ ਮੋਟਾ ਹੈ।
पकड़ के ले लो जी, फोटो के लिए अभी।
ਆਹ ਦੇਖੋ, ਆ ਇਹਨਾਂ ਦੀਆਂ ਭੇਡਾਂ ਨੇ। ਇਹੋ ਜਿਹੇ ਦਰਖਤਾਂ ਦੇ ਵਿੱਚ ਨਾ ਘਰ ਹੋਵੇ, ਜਿਵੇਂ ਆਹ ਟੈਂਪਲ ਬਣਿਆ ਨਾ, ਉਵੇਂ ਘਰ ਬਣਿਆ ਹੋਣਾ ਚਾਹੀਦਾ। ਕਿਆ ਬਾਤਾਂ ਹੀ ਹੋਵੇ ਨਾ। ਜੈ ਮਾਂ ਹੜਿੰਬਾ। ਇੱਦਾਂ ਹੀ ਜਿਵੇਂ ਲਾਈਨਾਂ ਲੱਗੀਆਂ ਹੁੰਦੀਆਂ ਨੇ, ਜਿਵੇਂ ਆਹ ਲੱਗੀਆਂ ਨਾ, ਤੇ ਪਹਿਲਾਂ ਇੱਥੋਂ ਨੀਚੋਂ ਘੁੰਮ ਫਿਰ ਕੇ ਉੱਪਰ ਜਾ ਕੇ ਫਿਰ ਲੱਗੀਆਂ ਹੁੰਦੀਆਂ। ਆਹ ਰੌਕ ਪੁਰਾਣਾ ਸਾਂਭ ਕੇ ਰੱਖਿਆ ਹੈਗਾ। ਸ਼ੂ ਰਿਮੂਵ ਕਰਕੇ ਚੱਲੀਏ ਫਿਰ ਆਪਾਂ? ਜਾਣਾ ਹੈ ਅੰਦਰ ਹੈਂ, ਫਿਰ ਇੱਥੇ ਸ਼ੂ ਰਿਮੂਵ ਕਰਨੇ ਪੈਣੇ। ਫੋਟੋਗ੍ਰਾਫੀ ਖਿੱਚਣਾ ਮਨਾ ਹੈ। ਇੱਧਰ ਪਹਾੜੀ ਏਰੀਆ ਹੋਣ ਕਰਕੇ ਨਾ ਲੱਕੜ ਥੋੜ੍ਹੀ ਜਿਹੀ ਜ਼ਿਆਦਾ ਯੂਜ਼ ਹੁੰਦੀ ਹੈ ਘਰ ਬਣਾਉਣ 'ਚ, ਕਿਉਂਕਿ ਮੰਦਰ ਹੈ, ਮੰਦਰ ਬਣਾਉਣ 'ਚ ਕੋਈ ਵੀ ਤੁਸੀਂ ਬਿਲਡਿੰਗ ਬਣਾਓਗੇ ਤਾਂ ਉਹਦੇ 'ਚ ਇਹ ਲੱਕੜ ਜ਼ਿਆਦਾ ਯੂਜ਼ ਕਰਦੇ ਆ। ਔਰ ਲੱਕੜ 'ਤੇ ਮੀਨਾਕਾਰੀ।
ਕਿੰਨੇ ਸੋਹਣੀ ਮੂਰਤੀ ਬਣਾਈ ਹੋਈ ਹੈ।
ਹਾਂ, ਮੀਨਾਕਾਰੀ ਬਹੁਤ ਸੋਹਣੀ ਕਰਦੇ।
ਸਾਰੀ ਕਾਰਵਿੰਗ ਕੀਤੀ ਹੋਈ।
ਫੋਟੋਗ੍ਰਾਫੀ ਮਨਾ ਸੀਗੀ, ਆਪਾਂ ਵੀ ਉਹਨਾਂ ਦੀ ਭਾਵਨਾਵਾਂ ਦਾ ਪੂਰਾ ਖਿਆਲ ਰੱਖਾਂਗੇ।
ਇਹਦਾ ਇਤਿਹਾਸ ਵੀ ਤੁਹਾਨੂੰ ਇੱਕ ਵਾਰੀ ਮੈਂ ਬਰੀਫ ਕਰੂੰਗਾ। ਜਿਹੜੀ ਮਾਂ ਹੜਿੰਬਾ ਸੀ ਜਾਂ ਇਹ ਦੇਵੀ ਸੀ, ਹੈ ਨਾ, ਤਾਂ ਇੱਕ ਇਹਨਾਂ ਦੇ ਇਹ ਜਿਵੇਂ ਆਪਣੇ ਦੇਵੀ ਹੋਇਆ, ਅਸੁਰ ਹੋਇਆ, ਅਸੁਰ, ਹੈ ਨਾ, ਉਹਨਾਂ ਦੇ ਵਿੱਚੋਂ ਫੈਮਿਲੀ ਚ ਆਉਂਦੇ ਸੀ ਇਹ। ਤੇ ਮੈਂ ਰੁਕ ਕੇ ਤੁਹਾਨੂੰ ਆਦਾ ਇੱਕ ਵਾਰੀ ਤੁਸੀਂ ਦੇਖੋ, ਫਿਰ ਇਹਦੇ ਇਤਿਹਾਸ ਬਾਰੇ ਤੁਹਾਨੂੰ ਪੂਰਾ ਬਰੀਫ ਕਰੂੰਗਾ।
ਮੰਦਰ, ਜਿਸ ਨੂੰ ਵੱਖ-ਵੱਖ ਰੂਪਾਂ ਵਿੱਚ ਹੜਿੰਬਾ ਮੰਦਰ ਵੀ ਕਿਹਾ ਜਾਂਦਾ ਹੈ, ਉੱਤਰ ਭਾਰਤ ਵਿੱਚ ਹਿਮਾਚਲ ਪ੍ਰਦੇਸ਼ ਰਾਜ ਵਿੱਚ, ਰਾਜਸਥਾਨ ਵਿੱਚ ਇੱਕ ਪਹਾੜੀ ਸਥਾਨ ਮਨਾਲੀ ਵਿੱਚ ਸਥਿਤ ਹੈ। ਇਹ ਇੱਕ ਪ੍ਰਾਚੀਨ ਗੁਫਾ ਮੰਦਰ ਹੈ ਜੋ ਭਾਰਤੀ ਮਹਾਕਵੀ ਮਹਾਭਾਰਤ ਵਿੱਚ ਇੱਕ ਚਿੱਤਰ ਭੀਮ ਦੀ ਪਤਨੀ ਹੜਿੰਬੀ ਦੇਵੀ ਨੂੰ ਸਮਰਪਿਤ ਹੈ। ਮੰਦਰ ਹਿਮਾਲਿਆ ਦੇ ਪੈਰਾਂ ਤੇ ਧੁਗੀਰੀ ਵਨ ਵਿਹਾਰ ਨਾਮਕ ਦੇਵਦਾਰ ਦੇ ਜੰਗਲ ਨਾਲ ਘਿਰਿਆ ਹੋਇਆ ਹੈ। ਇਹ ਸਥਾਨ ਜ਼ਮੀਨ ਵਿੱਚੋਂ ਨਿਕਲਦੀ ਇੱਕ ਵੱਡੀ ਚਟਾਨ ਉੱਤੇ ਬਣਾਇਆ ਗਿਆ ਹੈ, ਜਿਸ ਦੀ ਦੇਵਤਾ ਦੀ ਮੂਰਤੀ ਵਜੋਂ ਪੂਜਾ ਕੀਤੀ ਜਾਂਦੀ ਹੈ। ਇਹ ਇਮਾਰਤ 1553 ਵਿੱਚ ਮਹਾਰਾਜਾ ਬਹਾਦਰ ਸਿੰਘ ਦੁਆਰਾ ਬਣਾਈ ਗਈ ਸੀ।
ਇਸ ਤੋਂ ਅੱਗੇ ਉੱਧਰਲੀ ਸਾਈਡ ਇੱਕ ਨੇਚਰ ਪਾਰਕ ਹੈਗਾ ਗਾ, ਖੁੱਲ੍ਹਾ ਪਾਰਕ ਹੈਗਾ ਗਾ, ਬੈਠ ਕੇ ਸ਼ਾਪਸ ਬਣੀਆਂ ਹੈਗੀਆਂ ਨੇ, ਇੱਧਰ ਨੂੰ ਰਸਤਾ ਜਾਂਦਾ ਹੈਗਾ ਤੇ ਕੁਛ ਖਾਣ ਪੀਣ ਨੂੰ, ਬਹਿ ਕੇ ਝੂਲੇ ਵਗੈਰਾ ਲੱਗੇ ਆ ਬੱਚਿਆਂ ਦੇ ਖੇਡਣ ਨੂੰ। ਜਿਹੜੇ ਵਨ ਵਿਹਾਰ ਦੀ ਮੈਂ ਤੁਹਾਨੂੰ ਗੱਲ ਕਰਦਾ ਸੀ, ਉਹਦਾ ਨਾਮ ਹੈਗਾ ਡੂੰਗਰੀ ਵਨ ਵਿਹਾਰ। ਮੰਦਿਰ ਦੇ ਬੈਕ ਸਾਈਡ ਤੋਂ ਰਸਤਾ ਜਾਂਦਾ ਹੈਗਾ ਗਾ। ਇੱਥੇ ਜ਼ਿਆਦਾਤਰ ਜਿਹੜੇ ਸਭ ਦਾ ਕਲਚਰ ਆਪਦਾ ਕਿੱਤਾ ਹੈਗਾ ਗਾ, ਉਹ ਇੱਥੇ ਇਹਨਾਂ ਦੀਆਂ ਕਲਚਰਲ ਐਕਟੀਵਿਟੀਜ਼, ਮਤਲਬ ਸੌਰੀ, ਹਿਸਟੋਰੀਕਲ ਡਰੈਸਿਸ ਹੈਗੀਆਂ ਨੇ, ਜੋ ਪਹਾੜਾਂ ਦੀਆਂ ਡਰੈਸਿਸ ਹੁੰਦੀਆਂ ਨੇ, ਉਹਨਾਂ ਦਾ ਫੋਟੋ ਕਰਾ ਲੈਂਦੇ ਹੈਗੇ ਨੇ ਆਪ ਆ ਕੇ। ਜਾਂ ਇਹਨਾਂ ਕੋਲ ਇੱਕ ਚਿੱਟੇ ਖਰਗੋਸ਼ ਨੇ, ਬਹੁਤ ਹੀ ਪਿਆਰੇ, ਇੱਥੇ ਆਉਂਦੇ ਰਹਿਣ। ਔਰ ਵਾਹਿਗੁਰੂ ਨੇ ਇਹਨਾਂ ਨੂੰ ਬਖਸ਼ਿਸ਼ ਇੱਥੇ ਇੱਕ। शुक्रिया बीजी, हम हर साल आते हैं, बहुत हो गई है, बेटी ने करवा रखी है पहले ऑलरेडी। हाँ, नहीं नहीं नहीं, हम समझ नहीं, कोई इशू नहीं आया, ऐसी बात नहीं है।
देना, 50 लेते, 30 देना। लो, एक लो, मैं खींचूंगी बाइट बाइट में।
नहीं नहीं, बाद में, बाद में, वो उनको आ जाने दो, वो आ जाने दो, वो आ रहे हैं, देखो क्या लेकर आते हैं।
उन्होंने करवा रखी है, मैं दिखा देता हूँ आपको। ਬਾਈ ਧੱਕਾ ਹੋ ਗਿਆ ਸੀਗਾ, ਪਰ ਇਹਨਾਂ ਦੀ ਰੋਟੀ ਚੱਲਦੀ ਹੈ ਯਾਰ, ਇੱਥੇ ਮੰਗ ਕੇ ਨਹੀਂ ਖਾਂਦੇ। ਸਾਰਿਆਂ ਨਾਲੋਂ ਵਧੀਆ ਗੱਲ ਇਹ ਹੈ ਔਰ ਕਰਨਾ ਵੀ ਇਹੀ ਚਾਹੀਦਾ, ਰੋਟੀ ਮੰਗ ਕੇ ਨਹੀਂ ਖਾਣੀ ਚਾਹੀਦੀ। ਮੈਨੂੰ ਤਾਂ ਮੈਡਮ ਨੂੰ ਬੁਲਾ ਲਿਆ ਫੋਟੋ ਕਰਾਉਣ ਵਾਸਤੇ, ਕਰ ਤਾਂ ਧੱਕਾ ਹੀ ਰਹੇ ਹੈ। 10 ਰੁਪਏ ਅਡਲਟ ਦੀ, 5 ਰੁਪਏ ਛੋਟੇ ਬੱਚਿਆਂ ਦੀ ਟਿਕਟ ਹੈ। ਔਰ thank you ma'am.
ਬਹੁਤ ਸੁੰਦਰ ਜਗ੍ਹਾ ਹੈ।
ਸੋਹਣਾ ਪਲੇਸ ਹੈ।
ਹਰਿਆਲੀ ਹਰਿਆਲੀ ਕੇ ਵੀ ਪੇੜ ਹੈ ਇੱਧਰ, ਲੰਬੇ ਲੰਬੇ ਪੇੜ। ਦੇਵਦਾਰ ਦਾ ਦਰਖਤ ਹੈ। ਦੇਵਦਾਰ ਦਾ ਦਰਖਤ ਹੈ।
ਦੇਵਦਾਰ ਦਰਖਤ ਹੈ।
ਦੇਵਦਾਰ ਦਾ ਜੰਗਲ ਹੈ।
ਹਾਂ, ਦੇਵਦਾਰ।
ਬਿਹਾਰ।
ਇੱਥੇ ਵਧੀਆ ਪ੍ਰੀ ਵੈਡਿੰਗ ਵਗੈਰਾ ਸ਼ੂਟ, ਸਾਰੇ ਵੈਡਿੰਗ ਸ਼ੂਟਸ ਇੱਥੇ ਹੋ ਸਕਦੇ ਆ, ਵਧੀਆ ਹੋਣਗੇ।
ਬਹੁਤ ਜ਼ਿਆਦਾ ਵਧੀਆ।
ਹਾਂ।
ਸਾਹਮਣੇ ਜਾਂਦੇ।
ਕੋਈ ਮਾਂ ਚੜਨਾ ਔਖਾ।
हम नहीं करेंगे ना, हमें नहीं पसंद, नहीं करना।
ਉੱਪਰ ਆ ਕੇ ਛੋਟਾ ਜਿਹਾ ਇੱਕ ਕੈਫੇ ਹੈ, ਬੈਠਦੇ ਆ ਲੋਕ, ਟਾਈਮ ਪਾਸ ਕਰਦੇ ਆ। ਸਭ ਤੋਂ ਵਧੀਆ ਨਜ਼ਾਰਾ ਪਤਾ ਕੀ ਹੈ? ਆਹ ਵਾਲਾ। ਇੱਥੋਂ ਦਾ ਹਵਾ ਪਾਣੀ ਇੰਨਾ ਜ਼ਿਆਦਾ ਵਧੀਆ ਹੈ, ਸਾਹ ਹਾਈਟ ਕਰਕੇ ਚੜ੍ਹਦਾ ਮੇਰੇ ਵਰਗਿਆਂ ਦਾ, ਬਟ ਆਕਸੀਜਨ ਲੈਵਲ ਇੰਨਾ ਸੋਹਣਾ, ਜ਼ੀਰੋ ਪੋਲਿਊਸ਼ਨ, ਪੋਲਿਊਸ਼ਨ ਬਹੁਤ ਘੱਟ ਹੈ ਇੱਥੇ। ਮਤਲਬ ਕਿ ਸਿਟੀ ਦੇ ਹੋਣ ਕਰਕੇ ਥੋੜ੍ਹਾ ਜਿਹਾ ਇੱਦਾਂ ਹੁੰਦਾ ਵੀ ਕਿਉਂਕਿ ਵਾਹੀਕਲ ਚੱਲਦੇ ਹੈਗੇ, ਇੰਡਸਟਰੀਜ਼ ਨਹੀਂ ਹੈਗੀਆਂ, ਪੋਲਿਊਸ਼ਨ ਘੱਟ ਹੈ, ਪਰ ਸੋਹਣਾ ਬਣਿਆ ਬਹੁਤ, ਰੱਬ ਨੇ ਬਹੁਤ ਸੋਹਣਾ ਬਣਾਇਆ।
ਬਹਿ ਕੇ ਸਾਹ ਲੈਣਾ, ਕਿਆ ਬਾਤ ਹੈ ਜੀ। ਬਦਾਮਾਂ ਅਖਰੋਟਾਂ ਨਾਲੋਂ ਜ਼ਿਆਦਾ ਚੰਗਾ ਲੱਗਦਾ ਹੈ। कभी आओ पहाड़ों में, ਦੇਖੋ ਪਹਾੜ। ਇੱਥੋਂ ਖਾ ਪੀ ਕੇ ਹੁਣ ਅਗਲਾ ਪੁਆਇੰਟ ਦੇਖਦੇ ਹੈਗੇ ਕੀ ਹੈ ਕੀ ਨਹੀਂ। ਔਰ ਅੱਜ ਦਾ ਦਿਨ ਹੈਗਾ ਲਾਸਟ ਦਿਨ ਮਨਾਲੀ ਦੇ ਵਿੱਚ। ਕੱਲ੍ਹ ਨੂੰ ਘਰ ਨੂੰ ਵਾਪਸ ਚਾਲੇ ਪਾਵਾਂਗੇ ਤੇ ਤੁਹਾਨੂੰ ਲੈ ਕੇ ਚੱਲਾਂਗੇ ਵਾਪਸ ਆਪਣੇ ਘਰੇ। ਸਾਰੇ ਆਉਂਦੇ ਆ, ਹਰੇਕ ਦਾ ਦੇਖਣ ਦਾ ਅਲੱਗ ਨਜ਼ਰੀਆ ਹੁੰਦਾ ਹੈਗਾ, ਪਰ ਜੋ ਸਾਡਾ ਨਜ਼ਰੀਆ ਹੈਗਾ, ਅਸੀਂ ਇਸ ਕੁਦਰਤ ਦਾ, ਇਸ ਸੋਹਣੇ ਬਣਾਏ ਰੂਪ ਦਾ, ਕੁਦਰਤ ਦਾ, ਹੈ ਨਾ, ਆਨੰਦ ਮਾਣਨ ਆਉਂਦੇ ਹਾਂ। ਇਹੋ ਜਿਹੇ ਸੋਹਣੇ ਵਾਤਾਵਰਨ ਦਾ ਆਨੰਦ ਮਾਣਨ ਆਉਂਦੇ ਹਾਂ। ਜਗ੍ਹਾ ਘੁੰਮਣੀਆਂ ਅਨਿਵਾਰਿਆ ਹੈ, ਜ਼ਰੂਰੀ ਹੈ, ਕਿਉਂਕਿ ਉਹਨਾਂ 'ਚ ਕੁਛ ਨਾ ਕੁਛ ਇਤਿਹਾਸ ਸਿੱਖਣ ਨੂੰ ਮਿਲਦਾ ਹੈ, ਕੁਛ ਨਾ ਕੁਛ ਦੇਖਣ ਨੂੰ ਮਿਲਦਾ ਹੈ। ਤੁਸੀਂ ਵੀ ਆਪਦੇ ਪਰਿਵਾਰ ਨਾਲ, ਇਕੱਲੇ, ਆਪਦੇ ਦੋਸਤਾਂ ਨਾਲ ਇਹੋ ਜਿਹਾ ਟੂਰ ਬਣਾਓ ਤੇ ਇਹ ਦੁਨੀਆ ਐਕਸਪਲੋਰ ਕਰੋ। ਇੰਡੀਆ 'ਚ ਘੁੰਮਣ ਨੂੰ ਬਹੁਤ ਕੁਛ ਪਿਆ ਹੈਗਾ ਜੀ। ਕਦੇ ਰੱਬ ਨੇ ਚਾਹਿਆ ਤਾਂ ਫੋਰਨ ਵੀ ਬਣਾਵਾਂਗੇ, ਬਾਹਰਲੇ ਮੁਲਕ ਵੀ ਲੈ ਕੇ ਜਾਵਾਂਗੇ।